Rajvir Jawanda ਦਾ ਜਨਮ ਉੱਨੀ ਸੌ ਨੱਬੇ ਵਿੱਚ ਪਿੰਡ ਪੋਨਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿੱਚ ਹੋਇਆ ਸੀ। ਉਸ ਦੇ ਪਿਤਾ ਸਰਦਾਰ ਕਰਮ ਸਿੰਘ ਪੰਜਾਬ ਪੁਲਿਸ ਵਿੱਚ ਸੇਵਾ ਕਰਦੇ ਸਨ। ਰਾਜਵੀਰ ਨੇ ਮੁੱਢਲੀ ਪੜ੍ਹਾਈ ਸਮਿਤੀ ਵਿਮਲ ਜੈਨ ਸਕੂਲ ਜਗਰਾਉਂ ਤੋਂ ਕੀਤੀ ਅਤੇ ਬਾਅਦ ਵਿੱਚ ਡੀ ਏ ਵੀ ਕਾਲਜ ਜਗਰਾਉਂ ਤੋਂ ਗ੍ਰੈਜੂਏਸ਼ਨ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਥੀਏਟਰ ਅਤੇ ਟੈਲੀਵਿਜ਼ਨ ਵਿੱਚ ਮਾਸਟਰ ਡਿਗਰੀ ਕੀਤੀ। ਭਾਵੇਂ ਰਾਜਵੀਰ ਪੰਜਾਬ ਪੁਲਿਸ ਵਿੱਚ ਭਰਤੀ ਹੋ ਗਿਆ ਸੀ, ਪਰ ਸਮਾਂ ਪਾ ਕੇ ਉਸ ਨੇ ਗਾਇਕੀ ਦੇ ਖੇਤਰ ਨੂੰ ਹੀ ਜ਼ਿੰਦਗੀ ਦਾ ਰਾਹ ਬਣਾਇਆ। ਉਸਤਾਦ ਲਾਲੀ ਖਾਨ ਨੇ ਰਾਜਵੀਰ ਨੂੰ ਸੰਗੀਤ ਦੀ ਤਾਲੀਮ ਦਿੱਤੀ। ਸੰਗੀਤ ਦੀ ਸਿੱਖਿਆ ਲੈ ਕੇ ਰਾਜਵੀਰ ਨੇ ਦੋ ਹਜ਼ਾਰ ਚੌਦਾਂ ਵਿੱਚ ਆਪਣਾ ਪਹਿਲਾ ਗੀਤ ਮੁੰਡਾ ਲਾਇਕ ਸੀ ਕੱਢਿਆ। ਫਿਰ ਦੋ ਹਜ਼ਾਰ ਸੋਲਾਂ ਵਿੱਚ ਉਸਨੇ ਕਲੀ ਜਵੰਦੇ ਦੀ ਗਾਈ, ਜੋ ਸੁਣਨ ਵਾਲਿਆਂ ਵੱਲੋਂ ਕਾਫੀ ਪਸੰਦ ਕੀਤੀ ਗਈ। ਦੋ ਹਜ਼ਾਰ ਸਤਾਰਾਂ ਵਿੱਚ ਆਇਆ ਉਸ ਦਾ ਗੀਤ ਕੰਗਣੀ, ਜਿਸ ਨੇ ਉਸ ਨੂੰ ਰਾਤੋਂ ਰਾਤ ਸੁਪਰਸਟਾਰ ਬਣਾ ਦਿੱਤਾ। ਇਸ ਦੇ ਬਾਅਦ ਤਾਂ ਉਸਨੇ ਹਿੱਟ ਗੀਤਾਂ ਦੀ ਜਿਵੇਂ ਝੜੀ ਹੀ ਲਗਾ ਦਿੱਤੀ। ਤੂੰ ਦਿਸ ਪੈਂਦਾ, ਆਫਰੀਨ, ਸਰਨੇਮ, ਖੁਸ਼ ਰਿਹਾ ਕਰ, ਸਕੂਨ ਵਰਗੇ ਅਨੇਕਾਂ ਗੀਤ ਗਾਏ। ਇੰਨਾ ਹੀ ਨਹੀਂ, ਉਸਨੇ ਫਿਲਮਾਂ ਵਿੱਚ ਵੀ ਆਪਣੀ ਹਾਜ਼ਰੀ ਲਗਵਾਈ। ਉਸਨੇ ਸੂਬੇਦਾਰ ਜੋਗਿੰਦਰ ਸਿੰਘ, ਮਿੰਦੋ ਤਹਿਸੀਲਦਾਰਨੀ, ਜਿੰਦ ਜਾਨ, ਕਾਕਾ ਜੀ, ਸਿਕੰਦਰ ਟੂ ਵਰਗੀਆਂ ਫਿਲਮਾਂ ਵਿੱਚ ਵੀ ਅਦਾਕਾਰੀ ਕੀਤੀ। ਉਸ ਨੂੰ ਮੋਟਰਸਾਈਕਲ ਚਲਾਉਣ ਦਾ ਸ਼ੌਕ ਹੀ ਨਹੀਂ, ਬੜਾ ਜਨੂੰਨ ਸੀ। ਹਾਲੇ ਉਸਨੇ ਆਪਣੀ ਜ਼ਿੰਦਗੀ ਵਿੱਚ ਹੋਰ ਉਡਾਰੀਆਂ ਭਰਨੀਆਂ ਸਨ, ਹੋਰ ਵੀ ਮੁਕਾਮ ਹਾਸਲ ਕਰਨੇ ਸਨ, ਪਰ ਸਤਾਈ ਸਤੰਬਰ ਵੀਹ ਸੌ ਪੱਚੀ ਨੂੰ ਹਿਮਾਚਲ ਵਿੱਚ ਇੱਕ ਐਸਾ ਹਾਦਸਾ ਹੋਇਆ ਕਿ ਉਸ ਚੰਦਰੀ ਘੜੀ ਨੇ ਉਸ ਨੂੰ ਸਾਥੋਂ ਸਦਾ ਲਈ ਖੋਹ ਲਿਆ। Rajvir Jawanda ਆਪਣੀ ਕਲਾ ਲਈ ਉਸ ਦੇ ਚਾਹੁਣ ਵਾਲਿਆਂ ਦੇ ਦਿਲਾਂ ਵਿੱਚ ਹਮੇਸ਼ਾ ਜ਼ਿੰਦਾ ਰਹੇਗਾ।